ਪੂਰੇ ਰਾਸ਼ਟਰ ਵਿਆਪੀ ਨਹੀਂ, ਵਿਸ਼ਵ ਵਿਆਪੀ ਇਹ ਬਲੀਦਾਨ ਦਿਵਸ ਮਨਾਇਆ ਗਿਆ ਔਰ ਅਸੀਂ ਨਾਂ ਦੇ ਚੱਕਰ 'ਚ ਹੀ ਫਸੇ ਹਾਂ। ਉਹਦੇ 'ਚ ਪਵਾਂਗੇ ਤੇ ਕਿਹਨਾਂ ਨੇ ਸੁਜੈਸਟ ਕੀਤਾ ਕਿ ਉਹ ਬੜਾ ਲੰਬਾ ਮਾਮਲਾ।
ਪਰ ਮੈਂ ਸਿਰਫ ਅਸ਼ਵਨੀ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਹਲਾ ਰੱਖ ਕੇ ਉਹ ਜਾਂ ਲਿਹਾਜ਼ ਪੁਗਾ ਗਏ, ਜਿੱਥੇ ਅੱਜ ਪੂਰਾ ਪੰਜਾਬ, ਤਿੰਨ ਕਰੋੜ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ, ਜਿੱਥੇ ਇਹ ਗੱਲ ਕਰ ਰਹੇ ਨੇ, ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ। ਮੈਂ ਸਿਰਫ ਓਨਾ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ। ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ, ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਤੋਂ ਉੱਪਰ ਉੱਠ ਕੇ, ਉੱਥੇ ਰਾਜਨੀਤੀ ਨਹੀਂ ਚਾਹੀਦੀ, ਸਿਰਫ ਓਨਾ ਦੱਸ ਦੇਣ। ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ।
ਮੇਰੀ ਆਤਮਾ, ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਿਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤਿਕ ਗੱਲ ਕਰਾਂ। ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ ਬਹੁਤ ਕੁਝ ਪਿਆ ਔਰ ਤੁਸੀਂ ਵੀ ਉਹਨੂੰ ਪੜ੍ਹਿਆ, ਪਰ ਮੈਂ ਇਸ ਸ਼ਹਾਦਤ ਦਿਨ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਵੱਕੋ ਮੈਂ ਨਹੀਂ ਕਰ ਸਕਦਾ। ਕਿਰਪਾ ਕਰਕੇ ਮਾਫੀ। ਸਪੀਕਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਦਸਵੇਂ ਪਾਤਸ਼ਾਹੀ ਸਰਵਸਵਦਾਨੀ ਗੁਰੂ ਪੁੱਤਰਾਂ ਦੇ ਪ੍ਰਤੀ ਨਮਨ ਹੋਣ ਲਈ, ਸਜਦਾ ਕਰਨ ਲਈ ਅਸੀਂ ਸਾਰੇ ਆਪਣੇ ਵਿਚਾਰ ਇੱਥੇ ਰੱਖ ਰਹੇ ਹਾਂ। ਮੈਂ ਇਤਿਹਾਸ ਦੇ ਅੰਦਰ ਇਹ ਬਿਰਲੇ ਉਦਾਹਰਣ ਹੈ ਔਰ ਮੈਂ ਤੇ ਕਹਾਂਗਾ ਕਿ ਐਸਾ ਕੋਈ ਉਦਾਹਰਣ ਨਹੀਂ ਹੈ ਜਿਹਦੇ ਅੰਦਰ ਇਸ ਪ੍ਰਕਾਰ ਦਾ ਬਲੀਦਾਨ ਪੂਰੇ ਪਰਿਵਾਰ ਦਾ ਹੋਇਆ ਹੈ। ਲੇਕਿਨ ਇਹ ਜਿਹੜੇ ਦਿਹਾੜੇ ਹੈ, ਇਹ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਅਲੱਗ ਹੋਣੇ ਚਾਹੀਦੇ। ਅੱਜ ਗੁਰੂ ਪੁੱਤਰਾਂ ਦੇ ਨੂੰ ਸਜਦਾ ਕਰਨ ਦਾ ਦਿਨ ਹੈ, ਕੋਈ ਰਾਜਨੀਤਿਕ ਟਿੱਪਣੀ ਕਰਨ ਦਾ ਨਹੀਂ ਸੀ। ਅੱਜ ਕੰਨੜ ਦੇ ਅੰਦਰ ਵੀ ਗੁਰੂ ਪੁੱਤਰਾਂ ਦੇ ਇਹ ਦਿਹਾੜੇ ਮਨਾਏ ਗਏ ਔਰ ਉਹਨਾਂ ਦਾ ਇਤਿਹਾਸ ਕੰਨੜ 'ਚ ਪੜ੍ਹਾਇਆ ਜਾ ਰਿਹਾ। ਤਮਿਲ ਦੇ ਅੰਦਰ, ਕੇਰਲਾ ਦੇ ਅੰਦਰ, ਮਤਲਬ ਪੂਰੇ ਰਾਸ਼ਟਰ ਵਿਆਪੀ ਨਹੀਂ, ਵਿਸ਼ਵ ਵਿਆਪੀ ਇਹ ਬਲੀਦਾਨ ਦਿਵਸ ਮਨਾਇਆ ਗਿਆ ਔਰ ਅਸੀਂ ਨਾਂ ਦੇ ਚੱਕਰ 'ਚ ਹੀ ਫਸੇ ਹਾਂ। ਉਹਦੇ 'ਚ ਪਵਾਂਗੇ ਤੇ ਕਿਹਨਾਂ ਨੇ ਸੁਜੈਸਟ ਕੀਤਾ ਕਿ ਉਹ ਬੜਾ ਲੰਬਾ ਮਾਮਲਾ। ਲੇਕਿਨ ਮੇਰਾ ਆਪਣਾ ਇਹ ਮੰਨਣਾ ਹੈ, ਕਵੀਆਂ ਨੇ ਅਲੱਗ-ਅਲੱਗ ਸਮੇਂ ਦੇ ਉੱਤੇ ਇਹਦੇ ਉੱਤੇ ਅਲੱਗ-ਅਲੱਗ ਤਰੀਕੇ ਨਾਲ ਲਿਖਿਆ। ਮੈਂ ਚਾਰੇ ਹੀ ਸਾਹਿਬਜ਼ਾਦਿਆਂ ਦੇ ਪ੍ਰਤੀ ਪੂਰੀਆਂ ਕਵਿਤਾ ਨਹੀਂ, ਚਾਰ ਚਾਰ ਲਾਈਨਾਂ ਜ਼ਰੂਰ ਬੋਲਣਾ ਚਾਹਾਂਗਾ ਇਸ ਮੌਕੇ ਤੇ। ਇੱਕ ਕਵੀ ਲਿਖਦੇ ਨੇ ਕਿ ਰੱਖੀ ਸੀ ਲਾਜ ਧਰਮ ਦੀ ਅਜੀਤ ਜੁਝਾਰ ਨੇ, ਸਾਡੇ ਵੀ ਸੀਨਿਆਂ ਵਿੱਚ ਉੱਠਦੇ ਉਬਾਲ ਨੇ।
ਇਸ ਪ੍ਰਕਾਰ ਦਾ ਬਲੀਦਾਨ ਹੈ। ਰੱਖੀ ਸੀ ਲਾਜ ਧਰਮ ਦੀ ਅਜੀਤ ਜੁਝਾਰ ਨੇ, ਸਾਡੇ ਵੀ ਸੀਨਿਆਂ ਦੇ ਅੰਦਰ ਉੱਠਦੇ ਉਬਾਲ ਨੇ। ਅਸੀਂ ਲਾਡਲੇ ਦਸ਼ਮੇਸ਼ ਦੇ ਬਣ ਕੇ ਦਿਖਾਵਾਂਗੇ, ਦੁਨੀਆ ਨੂੰ ਤੇਰੀ ਰੱਖਿਆ ਕਰਕੇ ਦਿਖਾਵਾਂਗੇ। ਇਹ ਕਵੀ ਕਹਿ ਰਿਹਾ। ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਇੱਕ ਕਵਿਤਾ ਹੈ, ਛੋਟੀ ਹੈ ਬਿਲਕੁਲ। कहीं पर्वत झुके भी हैं, कहीं दरिया रुके भी हैं, नहीं रुकती रवानी है, नहीं झुकती जवानी है। गुरु गोविंद के बच्चे उम्र में थे अगर कच्चे, मगर थे सिंह के बच्चे। जोरावर जोर से बोला, फतेह सिंह शोर से बोला, रखो ईंटो भरो गारो, चुनो दीवार दीवार हथियारो, यही दीवार बोलेगी हजारों बार बोलेगी, हमारे पंथ की जय हो, हमारे धर्म की जय हो, हमारे देश की जय हो। ਇਸ ਪ੍ਰਕਾਰ ਦੀ ਇਹ ਸ਼ਹਾਦਤ, ਔਰ ਇਸ ਪ੍ਰਕਾਰ ਦੀ ਸ਼ਹਾਦਤ ਨੂੰ ਮੈਨੂੰ ਲੱਗਦਾ ਪੂਰੇ ਵਿਸ਼ਵ ਵਿਆਪੀ ਅੱਜ ਸਾਡੀ ਯੁਵਾ ਪੀੜ੍ਹੀ ਨੂੰ ਅਗਰ ਅਸੀਂ ਕੋਈ ਭਲਾ ਕਰਨਾ ਚਾਹੁੰਦੇ ਹਾਂ ਸਮਾਜ ਦਾ, ਪੰਜਾਬ ਦਾ, ਗੁਰੂ ਪੁੱਤਰਾਂ ਦਾ ਇਤਿਹਾਸ ਜਿਸ ਰੂਪ ਚ ਹੈ ਉਸ ਰੂਪ ਚ ਪਹੁੰਚਾਉਣ ਦੇ ਉਸ ਬਲੀਦਾਨ ਨੂੰ ਜ਼ਰੂਰਤ ਹੈ। ਬਹੁਤ ਸਾਰੀਆਂ ਸਮੱਸਿਆਵਾਂ ਦਾ ਸਮਾਧਾਨ ਉੱਥੋਂ ਨਿਕਲ ਆਏਗਾ। ਔਰ ਮੈਂ ਇੱਕ ਕੋਟ ਕਰਾਂਗਾ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਇਸ ਮੌਕੇ ਤੇ ਬੋਲਦੇ ਹੋਏ ਜਿਹੜਾ ਵਾਕਿਆ ਕਿਹਾ ਉਹ ਆਦਰਸ਼ ਹੈ ਸਾਡੇ ਲਈ ਕਿ ਅਗਰ ਨੌਵੇਂ ਪਾਤਸ਼ਾਹੀ ਨਾ ਹੁੰਦੇ, ਅਗਰ ਗੁਰੂ ਤੇਗ ਬਹਾਦਰ ਜੀ ਦਾ ਉਹ ਬਲੀਦਾਨ ਨਾ ਹੋਇਆ ਹੁੰਦਾ, ਤੇ ਨਾ ਕੋਈ ਹਿੰਦੁਸਤਾਨ 'ਚ ਧਰਮ ਹੁੰਦਾ, ਨਾ ਕੋਈ ਹਿੰਦੂ ਹੁੰਦਾ, ਨਾ ਕੋਈ ਸਿੱਖ ਹੁੰਦਾ। ਇਸ ਪ੍ਰਕਾਰ ਦੀ ਸ਼ਰਧਾ, ਇਸ ਪ੍ਰਕਾਰ ਦਾ ਭਾਵ ਮੈਨੂੰ ਲੱਗਦਾ ਅੱਜ ਪੰਜਾਬ ਨੂੰ, ਹਿੰਦੁਸਤਾਨ ਨੂੰ ਜੋੜਨ ਦੀਆਂ ਗੱਲਾਂ ਕਰਕੇ ਔਰ ਜਿਸ ਸਪਿਰਿਟ ਦੇ ਅੰਦਰ ਇਹ ਬਲੀਦਾਨ ਹੋਏ ਨੇ, ਅਗਰ ਅਸੀਂ ਸਹੀ ਮਾਇਨੇ 'ਚ ਉਹਨਾਂ ਦੇ ਪ੍ਰਤੀ ਨਤਮਸਤਕ ਹੋਣਾ ਤੇ ਸਾਨੂੰ ਉਹਨਾਂ ਦੇ ਆਦਰਸ਼ਾਂ ਨੂੰ, ਉਹਨਾਂ ਨੇ ਜਿਸ ਦੇ ਲਈ ਬਲੀਦਾਨ ਦਿੱਤਾ ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅ, ਅਮਨ ਜੀ, ਕੁਝ ਜ਼ਰੂਰੀ?
ਹਾਂ, ਬਸ ਜਸਟ ਵਨ ਮਿੰਟ ਜੀ। ਸਪੀਕਰ ਸਾਹਿਬ, ਇਸ ਤਰ੍ਹਾਂ ਕਿ ਚਲੋ ਬੜੀ ਵਧੀਆ ਸੀਰੀਅਸ ਡਿਸਕਸ਼ਨ ਹੋ ਰਹੀ ਹੈ, ਚੰਗੀ ਗੱਲ ਹੈ ਜੀ, ਆਪਾਂ ਸਾਰੀ ਇਹਨਾਂ ਗੱਲਾਂ ਨਾਲ ਸਹਿਮਤ ਹਾਂ, ਪਰ ਮੈਂ ਸਿਰਫ ਅਸ਼ਵਨੀ ਜੀ ਨੂੰ ਇੱਕ ਬੇਨਤੀ ਕਰੂੰਗਾ ਕਿ ਉਹਨਾਂ ਨੇ ਇੱਕ ਗੱਲ ਦਾ ਓਹਲਾ ਰੱਖ ਕੇ ਉਹ ਜਾਂ ਲਿਹਾਜ਼ ਪੁਗਾ ਗਏ, ਜਿੱਥੇ ਅੱਜ ਪੂਰਾ ਪੰਜਾਬ, ਤਿੰਨ ਕਰੋੜ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਪੰਜਾਬੀ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੋਣਾ ਚਾਹੀਦਾ, ਜਿੱਥੇ ਇਹ ਗੱਲ ਕਰ ਰਹੇ ਨੇ, ਉਹ ਨਾਮ ਇਹਨਾਂ ਨੇ ਕਿਹਾ ਵੀ ਕਿਸੇ ਨੇ ਸੁਜੈਸਟ ਕੀਤਾ ਸੀਗਾ। ਮੈਂ ਸਿਰਫ ਓਨਾ ਚਾਹੂੰਗਾ ਜੀ ਕਿ ਉਹ ਦੱਸ ਦੇਣ ਵੀ ਉਹ ਕਿਹਨੇ ਸੁਜੈਸਟ ਕੀਤਾ ਸੀਗਾ ਜੀ। ਇਸ ਕੰਮ ਦੇ ਵਿੱਚ ਜਿੱਥੇ ਇਮੋਸ਼ਨ ਜੁੜੇ ਹੋਣ ਨਾ ਜੀ, ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ ਤੋਂ ਉੱਪਰ ਉੱਠ ਕੇ, ਉੱਥੇ ਰਾਜਨੀਤੀ ਨਹੀਂ ਚਾਹੀਦੀ, ਸਿਰਫ ਓਨਾ ਦੱਸ ਦੇਣ। ਤੇ ਮੈਂ ਤਾਂ ਬਲਕਿ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ ਨੂੰ ਕਿ ਸਾਹਿਬਜ਼ਾਦਾ ਸ਼ਹਾਦਤ ਦਿਵਸ ਸਾਡੇ ਐਮਪੀਜ਼ ਨੇ ਵੀ ਕਿਹਾ, ਰਾਣਾ ਜੀ, ਸਾਰੇ ਹੀ ਚਾਹੁੰਦੇ ਆ ਜੀ ਆਪਾਂ। ਸੋ ਮੇਰੀ ਤਾਂ ਉਨੀ ਕੁ ਬੇਨਤੀ ਹੈ ਜੀ, ਉਹਨੇ ਜੇ ਚੰਗਾ ਹੋਊਗਾ ਜੇ ਦੱਸ ਦੇਣ।
ਅ, ਅਸ਼ਵਨੀ ਜੀ, Ashwani Kumar Sharma ਜੀ।
ਅਮਨ ਜੀ, ਮੇਰੀ ਆਤਮਾ, ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਇੱਥੇ ਅੱਜ ਦੇ ਦਿਹਾੜੇ 'ਚ ਜਿਸ ਸਪਿਰਿਟ ਨਾਲ ਤੁਸੀਂ ਮਨਾ ਰਹੇ ਹੋ ਕੋਈ ਰਾਜਨੀਤਿਕ ਗੱਲ ਕਰਾਂ। ਸੋਸ਼ਲ ਮੀਡੀਆ ਤੇ, ਪਲੇਟਫਾਰਮ ਤੇ ਬਹੁਤ ਕੁਝ ਪਿਆ ਔਰ ਤੁਸੀਂ ਵੀ ਉਹਨੂੰ ਪੜ੍ਹਿਆ, ਪਰ ਮੈਂ ਇਸ ਸ਼ਹਾਦਤ ਦਿਨ ਨੂੰ ਨਮਨ ਕਰਨ ਵਾਲੇ ਦਿਨ ਕੋਈ ਰਾਜਨੀਤਿਕ ਗੱਲ ਦੀ ਤਵੱਕੋ ਮੈਂ ਨਹੀਂ ਕਰ ਸਕਦਾ। ਕਿਰਪਾ ਕਰਕੇ ਮਾਫੀ।
Thank thank you. Sardar Manpreet Singh ji Ayali Sahib.
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਅੱਜ ਤੁਸੀਂ ਮੈਨੂੰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ। ਸਿੱਖ ਕੌਮ ਦਾ ਇਤਿਹਾਸ ਬੜਾ ਹੀ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਨਾਲ ਭਰਿਆ ਹੋਇਆ ਹੈ। ਸਾਡੇ ਗੁਰੂ ਸਾਹਿਬਾਨ ਨੇ।